ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਸੁਪਰੀਮੋ ਅਰਵਿੰਦ kejriwal ਖਾਸੇ ਤੱਤੇ ਹੋ ਗਏ ਨੇ ਦਿੱਲੀ ਦੇ ਵਿੱਚ ਆਏ ਵਿਧਾਨ ਸਭਾ ਦੇ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ, ਕਿਉਂਕਿ ਸਮੁੱਚੀ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਭੰਬਲ ਭੂਸੇ ਵਿੱਚ ਪੈ ਗਈ ਕਿ ਵੱਡੇ ਕਿਲੇ ਕਿਵੇਂ ਢਹਿ ਢੇਰੀ ਹੋ ਸਕਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦਾ ਹਾਰਨਾ, ਜਤਿੰਦਰ ਜੈਨ ਦਾ ਹਾਰਨਾ, ਮਨੀਸ਼ ਸਿਸੋਦੀਆ ਦਾ ਹਾਰਨਾ ਇੱਕ ਬੜਾ ਵੱਡਾ ਜਿਹੜਾ ਹੈ ਸਵਾਲ ਬਣਿਆ ਹੋਇਆ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਵਾਸਤੇ। ਯਾਨੀ ਕਿ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਜਾਂ ਵਿਧਾਇਕ ਹਾਰ ਸਕਦੇ ਸੀ, ਕਿੰਤੂ ਪਰੰਤੂ ਨਹੀਂ ਸੀ, ਲੇਕਿਨ ਇਹ ਤਿੰਨ ਵੱਡੇ ਥੰਮ੍ਹ ਡਿੱਗੇ ਕਿਵੇਂ, ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਕਨਵੀਨਰ ਖਾਸੇ ਤੱਤੇ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ, ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਸਾਬਕਾ ਵਿਧਾਇਕਾਂ, ਸਾਬਕਾ ਮੰਤਰੀਆਂ ਅਤੇ ਮੌਜੂਦਾ ਵਿਧਾਇਕਾਂ ਨੂੰ ਕੈਬਨਿਟ ਮੀਟਿੰਗ ਦੇ ਵਿੱਚ ਸੱਦ ਲਿਆ ਗਿਆ ਹੈ। ਸੂਤਰ ਦੱਸਦੇ ਨੇ ਖਾਸੇ ਤੱਤੇ ਹੋਏ ਫਿਰਦੇ ਨੇ, ਵੱਡੇ ਬਦਲਾਵ ਹੋਣਗੇ, ਝਾੜ ਝੰਬ ਹੋਵੇਗੀ ਦਿੱਲੀ ਦੇ ਵਿੱਚ ਹੋਈਆਂ ਵਿਧਾਨ ਸਭਾ ਦੀਆਂ ਚੋਣਾਂ ਅਤੇ ਨਤੀਜਿਆਂ ਨੂੰ ਲੈ ਕੇ ਕਿ ਆਖਰਕਾਰ ਕਿੱਥੇ ਕਮੀ ਰਹਿ ਗਈ। ਇੱਕ ਪਾਸੇ ਤਾਂ ਵੱਡੇ ਜਿਹੜੇ ਆਗੂ ਨੇ, ਜਿਹੜੇ ਖਾਸ ਕਰਕੇ ਪੱਤਰਕਾਰ ਨੇ ਸੋਸ਼ਲ ਮੀਡੀਆ ਤੇ, ਉਹਨਾਂ ਵੱਲੋਂ ਇਹ ਖੁਲਾਸੇ ਕੀਤੇ ਜਾ ਰਹੇ ਨੇ ਕਿ ਧੋਖਾ ਹੋਇਆ ਹੈ ਆਮ ਆਦਮੀ ਪਾਰਟੀ ਦੇ ਨਾਲ, ਯਾਨੀ ਕਿ ਅੱਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਵੋਟ ਵੱਧ ਗਈ ਜਦੋਂ ਚੋਣ ਕਮਿਸ਼ਨ ਨੇ ਨੋਟੀਫਿਕੇਸ਼ਨ ਕੱਢਿਆ ਸੀ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਯਾਨੀ ਕਿ ਚੋਣਾਂ ਦੇ ਨੋਟੀਫਿਕੇਸ਼ਨ ਤੋਂ ਬਾਅਦ ਵੋਟਾਂ ਤਾਂ ਵੱਧ ਹੀ ਨਹੀਂ ਸਕਦੀਆਂ, ਕਿਵੇਂ ਵੱਧ ਗਈਆਂ? ਉਹ ਖਮਿਆਜਾ ਭੁਗਤਣਾ ਪਿਆ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵਿਧਾਇਕਾਂ ਨੂੰ ਇਹ VOTING ਸਮੇਂ, ਕਿਉਂਕਿ ਜਿਹੜੇ ਜਿਹੜੇ ਹਲਕਿਆਂ ਤੋਂ ਜਿੱਤੇ ਨੇ ਉੱਥੇ ਪੰਜ ਹਜ਼ਾਰ ਦਾ, ਸੱਤ ਹਜ਼ਾਰ ਦਾ, ਯਾਨੀ ਕਿ ਉਹ ਵੋਟ ਇਸ ਹਿਸਾਬ ਦੇ ਨਾਲ, ਯਾਨੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਸੈਟਿੰਗ ਕੀਤੀ ਗਈ ਉਸ ਵੋਟ ਦੀ ਜਿੱਥੋਂ ਉਹਨਾਂ ਨੂੰ ਖਤਰਾ ਸੀ। ਇੱਧਰ ਖਾਸੇ ਤੱਤੇ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal। ਕਨਵੀਨਰ ਅਰਵਿੰਦ kejriwal ਵੱਲੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀ, ਦਿੱਲੀ ਦੇ ਸਾਰੇ ਵਿਧਾਇਕ ਮੰਤਰੀ, ਸਾਬਕਾ ਆਗੂ ਸਾਰੇ ਦਿੱਲੀ ਦੇ ਵਿੱਚ ਬੁਲਾ ਲਏ ਗਏ ਨੇ। ਮੰਥਨ ਕੀਤਾ ਜਾਵੇਗਾ ਹਾਰ ਦਾ, ਸਖਤ ਫੈਸਲੇ ਲਏ ਜਾਣਗੇ, ਸਖਤ ਚੁਣੌਤੀ ਦਾ ਸਾਹਮਣਾ ਕਰਨਾ ਪਵੇਗਾ। ਹੁਣ ਖਾਸ ਕਰਕੇ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਹੋਣ ਜਾ ਰਹੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਜਿਸ ਤਰ੍ਹਾਂ ਹੁਣ ਬੜ੍ਹਕਾਂ ਮਾਰ ਰਹੇ ਨੇ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਵਾਲੇ, ਉਹਨਾਂ ਦਾ ਮੂੰਹ ਤੋੜ ਜਵਾਬ ਕਿਸ ਤਰ੍ਹਾਂ ਦਿੰਦੇ ਨੇ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਕਿਉਂਕਿ ਭਗਵੰਤ ਮਾਨ ਵੱਲੋਂ ਕਿੰਨੇ ਕੁ ਵਾਅਦੇ ਨਿਭਾਏ ਗਏ ਨੇ, ਕਿੰਨੇ ਕੁ ਵਾਅਦਿਆਂ ਨੂੰ ਲੈ ਕੇ ਜਿਹੜੇ ਪੂਰੇ ਕੀਤੇ ਨੇ। ਵੋਟ ਮੰਗਣ ਪਿੰਡਾਂ ਵਿੱਚ ਜਾਂਦੇ ਨੇ ਤੇ ਪਿੰਡਾਂ ਵਿੱਚ ਵਿਰੋਧ ਹੋਵੇਗਾ, ਜਿਸ ਤਰ੍ਹਾਂ ਰਵਾਇਤੀ ਪਾਰਟੀਆਂ ਦਾ ਹੋਇਆ ਸੀ, ਕਾਂਗਰਸ, ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ। ਇਸ ਨੂੰ ਲੈ ਕੇ ਹੁਣ ਕਾਫੀ ਚਿੰਤਤ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal। ਧੰਨਵਾਦ।